ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਆਪਾਂ ਵੀ ਵਧੀਆ ਚੜ੍ਹਦੀ ਕਲਾ 'ਚ ਹੈਗੇ ਆ। ਸੋ ਅੱਜ ਆਪਾਂ ਕਿਤੇ ਜਾ ਰਹੇ ਹਾਂ, ਕਿਸੇ ਨੂੰ ਮਿਲਣ ਜਾ ਰਹੇ ਹਾਂ, ਇੱਕ ਇੱਦਾਂ ਦੀ ਜਗ੍ਹਾ ਤੇ ਜਾ ਰਹੇ ਹਾਂ ਜਿਹੜੀ ਕਿ ਮੇਰੇ ਦਿਲ ਦੇ ਬਹੁਤ ਕਰੀਬ ਆ, ਠੀਕ ਹੈ। ਤਾਂ ਤੁਹਾਨੂੰ ਵੀ ਮੈਂ ਨਾਲ ਨਾਲ ਵਿਜ਼ਿਟ ਕਰਵਾਉਂਗੀ। ਚੱਲੇ ਹਾਂ, ਇਹ ਇੱਥੇ ਜਾਣ ਦਾ ਪਲਾਨ ਜਿਹੜਾ ਹੈਗਾ ਉਹ ਅਚਾਨਕ ਹੀ ਬਣ ਗਿਆ ਸੀਗਾ। ਤਾਂ ਆਪਾਂ ਫਿਲਹਾਲ ਹੈਗੇ ਆ ਆਪਣੀ ਸਿਟੀ Sadiq, ਠੀਕ ਹੈ।
Yes. Hi.
ਮੈਂ ਤੇ ਕੌਣ ਆ? ਜੱਸ। ਹੈਲੋ ਕਰਦੇ ਫਿਰ।
Hello.
Hello my YouTube family,
Hi, hi, you family.
ਕਿਵੇਂ ਹੋ?
ਕਿਵੇਂ ਹੋ?
ਠੀਕ ਹੈ ਜੀ, ਆਪਾਂ ਕਰਦੇ ਹਾਂ ਸਰਦਾਰ ਸਾਹਿਬ ਦੀ ਵੇਟ। ਸਰਦਾਰ ਸਾਹਿਬ ਤੇ ਨਿਹਾਲ ਥੋੜਾ ਜਿਹਾ ਇੱਧਰ ਕੰਮ ਆ, ਉਹ ਗਏ ਹੋਏ ਆ, ਸਾਨੂੰ ਗੱਡੀ 'ਚ ਬਿਠਾ ਗਏ ਆ, ਠੀਕ ਆ। ਆਪਾਂ ਨੂੰ ਅਚਾਨਕ ਪਲਾਨ ਬਣਨ ਕਰਕੇ ਤੁਹਾਡੇ ਨਾਲ ਪਹਿਲਾਂ ਦਾ ਜਿਹੜਾ ਮੇਰਾ ਸੀਗਾ ਰੂਟੀਨ ਜੋ ਵੀ ਸੀ ਜਾਂ ਕੋਈ ਪੈਕਿੰਗ ਦਾ ਜਾਂ ਕੁਛ ਵੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਈ, ਠੀਕ ਹੈ। ਤਾਂ ਹੁਣ ਕੋਸ਼ਿਸ਼ ਪੂਰੀ ਰਹੂਗੀ ਜਿੱਥੇ ਆਪਾਂ ਚੱਲੇ ਹਾਂ ਉੱਥੇ ਦਾ ਮੈਂ ਤੁਹਾਨੂੰ ਵਿਜ਼ਿਟ ਵੀ ਕਰਵਾਵਾਂ, ਨਾਲ ਮੈਂ ਉਹਨਾਂ ਨੂੰ ਮਿਲਵਾਵਾਂ। ਆਪਾਂ ਉੱਥੇ ਕਿੰਨਾ ਟਾਈਮ ਰੁਕ ਰਹੇ ਹਾਂ, ਤਾਂ ਆਪਾਂ ਉੱਥੇ ਕੀ ਕੀ ਕੁਛ ਮਤਲਬ ਕੀ ਕਰ ਰਹੇ ਹਾਂ, ਕੀ ਨਵੀਆਂ ਮੈਮਰੀਜ਼ ਲੈ ਕੇ ਉੱਥੋਂ ਆਉਣੇ ਆ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਫਿਲਹਾਲ ਆਪਾਂ ਹੈਗੇ ਹਾਂ ਸਾਦਿਕ ਸਿਟੀ ਦੇ ਵਿੱਚ, ਆਪਾਂ ਇੱਧਰ ਖੜ੍ਹੇ ਹਾਂ ਫਰੀਦਕੋਟ ਰੋਡ 'ਤੇ। ਇੱਧਰ ਸਰਦਾਰ ਸਾਹਿਬ ਗਏ ਹੋਏ ਆ ਕੰਮ, ਨਿਹਾਲ ਵੀ ਉਹਨਾਂ ਦੇ ਨਾਲ ਆ, ਤਾਂ ਉਹਨਾਂ ਦੀ ਵੇਟ ਕਰਦੇ ਹਾਂ, ਫਿਰ ਅੱਗੇ ਉਹਨਾਂ ਦੇ ਨਾਲ ਜਿਹੜੀ ਸਾਡੀ ਜਰਨੀ ਉਹਨੂੰ ਕੰਟੀਨਿਊ ਕਰਦੇ ਹਾਂ। ਨਿਹਾਲ ਆ ਗਿਆ? ਚਲੋ ਵੀ ਚੱਲ ਉੱਪਰ ਸਾਈਡ, ਚਲੋ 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 ਚਲੋ। ਇੱਧਰ ਆ ਗਏ ਸਰਦਾਰ ਸਾਹਿਬ ਵੀ। ਸੋ ਇੱਥੋਂ ਹੁਣ ਨਿਕਲਦੇ ਆ। ਧੁੰਦ ਹੁਣ ਉਦਾਂ ਹੀ ਸਟਾਰਟ ਹੋ ਜਾਂਦੀ ਹੈ ਨਾ ਥੋੜਾ ਜਿਹਾ, ਪੂਰਾ ਦਿਨ ਵੀ ਅੱਜ ਧੁੰਦ ਹੀ ਸੀਗੀ, ਫੇਰ ਥੋੜਾ ਜਿਹਾ ਟਾਈਮ ਰਾਹਤ ਮਿਲੀ ਆ। ਵੈਸੇ ਅੱਜ ਧੁੱਪ ਬਹੁਤ ਸੋਹਣੀ ਨਿਕਲੀ ਸੀ ਤੇ ਉਸ ਤੋਂ ਬਾਅਦ ਫੇਰ ਸ਼ਾਮ ਨੂੰ ਫੇਰ ਉਹੀ।
ਕਿੰਨੇ ਮੁੜ ਜਾਣਾ?
ਇੱਥੋਂ ਟਰਨ ਲੈਂਦੇ ਆ। ਆਹ ਵਿਊ ਮੈਨੂੰ ਬਹੁਤ ਸੋਹਣਾ ਲੱਗਦਾ ਆ ਵੈਸੇ, I think ਤੁਹਾਨੂੰ ਵੀ ਪਸੰਦ ਹੋਊਗਾ ਆਹ ਵਾਲਾ ਵਿਊ। ਮੈਨੂੰ ਤਾਂ ਬਹੁਤ ਵਧੀਆ ਲੱਗਦਾ ਜਦੋਂ ਸ਼ਾਮ ਜੀ ਪਈ ਹੋਵੇ, ਇੱਦਾਂ ਬੱਦਲ ਹੋਣ ਅਸਮਾਨ ਦੇ ਵਿੱਚ, ਸੂਰਜ ਢਲਦਾ ਹੋਵੇ, ਮੈਨੂੰ ਬਹੁਤ ਵਧੀਆ।
ਮੈਂ ਪੁੱਛ ਕੇ ਵੀ ਕੋਠੀ ਹੋਰ ਮਿਲ ਜੂ ਡਿਜ਼ਾਇਰ।
ਹਾਂ, ਉੱਥੋਂ ਪਤਾ ਕਰ ਲੈਂਦੇ, ਉੱਥੋਂ ਮਿਲ ਜੂਗਾ। ਅੰਡਰਗਰਾਊਂਡ ਲੈ ਮੇਰੇ ਅਕੋਰਡਿੰਗ ਇਲੈਕਟ੍ਰੀਸਿਟੀ ਵਾਲੀ ਸ਼ੋਪ ਤੋਂ ਆਪਾਂ ਨੂੰ ਪਤਾ ਕਰਨਾ ਚਾਹੀਦਾ ਉਹਦਾ।
ਹਾਂ, ਤੇ ਬਣਾ
ਠੀਕ ਆ। ਹਾਂ, ਜਾਂ ਪਾਪਾ ਵਰਗੇ ਸੀ ਨਾ ਜਿਹੜੇ ਲੰਘੇ ਆ,
ਸ਼ੱਕ ਨਾ
ਪਰ ਨਹੀਂ ਉਹ ਨਹੀਂ ਸੀਗੇ। ਨਿਹਾਲ ਹੈਲੋ ਕਰਦੇ YouTube family ਨੂੰ, ਕਹਿ ਹੈਲੋ ਮਾਈ YouTube family, ਕਹਿ ਦੇ, ਕਹਿ ਕਿਵੇਂ ਹੋ? ਬਸ ਏਦਾਂ ਹੀ ਕਰੇਗਾ, ਬੋਲਦਾ ਨਹੀਂ? ਹੂੰ ਨਿਹਾਲ, ਨਿਹਾਲ ਬਹੁਤ ਸ਼ਰਾਰਤੀ ਬੱਚਾ ਨਿਹਾਲ, ਹੈ ਨਾ? ਨਿਹਾਲ ਸ਼ਰਾਰਤੀ ਬੱਚਾ,
ਹਾਂ। ਇੱਥੇ
ਸ਼ਰਾਰਤੀ ਬੱਚਾ, ਸ਼ਰਾਰਤੀ ਬੱਚਾ।
ਇੱਥੇ ਇੱਥੇ
ਸੋ ਜਿੱਥੇ ਆਪਾਂ ਆਉਣਾ ਸੀਗਾ ਆਪਾਂ ਪਹੁੰਚ ਗਏ ਆ। ਫਿਲਹਾਲ ਹਜੇ ਕੋਈ ਦਿਖਾਈ ਨਹੀਂ ਦੇ ਰਿਹਾ, ਉਤਰ ਕੇ ਦੇਖਦੇ ਹਾਂ ਇੱਕ ਮਿੰਟ। ਸਤਿ ਸ਼੍ਰੀ ਅਕਾਲ ਤਾਂ ਕਰਦੇ। ਆਇਆ ਲੱਭ ਕੇ ਆਈਏ ਨਾਨੀ ਮੰਮਾ ਕਿੱਥੇ ਆ, ਨਾਨੀ ਮੰਮਾ ਕਿੱਥੇ ਆ? ਕਹਿ ਰੋਟੀ ਬਣਾਉਂਦੇ ਆ, ਹੈਨਾ? ਆ ਜਾ, ਆ ਬੈਠੀ ਨਾਨੀ, ਨਾਨੀ ਮੰਮਾ ਕਹਿ ਨਾਨੀ ਮੇਰੇ ਸੱਟ ਲੱਗੀ ਪਈ ਆ, ਕਹਿ ਮੇਰੇ ਖਾਬ ਹੋ ਗਏ ਪੈਰ। ਆਇਆ ਨਾਨੀ ਨੂੰ ਮਿਲ ਕੇ ਆਈਏ। ਜਸ ਨਿਹਾਲ ਕੀ ਦੇਖੀ ਜਾਂਦੇ ਹੋ?
ਨਿੱਕਾ ਖਾ ਖਾ ਕੇ ਲੈ ਕੇ ਆਉਂਦੇ ਆ।
ਬੱਚੇ ਇੰਜੋਏ ਕਰ ਰਹੇ ਆ ਨਿੱਕਾ ਖਾਲਸਾ ਟੀਵੀ ਦੇ ਉੱਪਰ। ਹਮੇਸ਼ਾ ਬੱਚਿਆਂ ਨੂੰ ਇਹ ਲਾ ਕੇ ਦੇਈਦਾ ਵਾ ਤਾਂ ਕਿ ਇਹਨਾਂ ਨੂੰ ਕਾਰਟੂਨ ਦੇ ਨਾਲ ਨਾਲ ਮਤਲਬ ਕੁਛ ਚੰਗੀ ਚੀਜ਼ ਵੀ ਸਿੱਖਣ ਨੂੰ ਮਿਲੇ।
ਜੂ ਜੂ ਜੋਦੀ ਛੇ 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 ਵਜਾ।
ਕੋਈ ਨਹੀਂ, ਫੇਰ ਕੀ ਹੋ ਗਿਆ। ਸੋ ਉਸ ਤੋਂ ਬਾਅਦ ਆਪਾਂ ਰਾਤ ਦਾ ਜਿਹੜਾ ਪ੍ਰਸ਼ਾਦਾ ਸੀ ਉਹ ਛਕ ਲਿਆ ਸੀਗਾ, ਤਾਂ ਸੌਂ ਗਏ ਸੀ। ਇਹ ਨੈਕਸਟ ਡੇ ਦੀ ਜਿਹੜੀ ਵੀਡੀਓ ਆ, ਤਾਂ ਬੱਚੇ ਇੱਥੇ ਇੰਜੋਏ ਕਰਦੇ ਆ ਟੀਵੀ, ਮੰਮਾ ਵੀ ਪ੍ਰਸ਼ਾਦਾ ਵਗੈਰਾ ਬਣਾ ਕੇ ਬੈਠੇ ਆ। ਸੁਬਾਹ ਵਾਲਾ ਵੀ ਪ੍ਰਸ਼ਾਦਾ ਆਪਾਂ ਰੈਡੀ ਕਰ ਲਿਆ ਸੀ। ਇੱਥੇ ਨਾ ਆਪਾਂ ਮੂੰਗਫਲੀ ਤੇ ਨਾਲ ਗੁੜ ਜਿਹੜਾ ਉਹ ਖਾਈ ਜਾਂਦੇ ਪਏ ਆ। ਕਿਹਨੂੰ ਕਿਹਨੂੰ ਇਹ ਵਧੀਆ ਲੱਗਦਾ ਮੈਨੂੰ ਜ਼ਰੂਰ ਦੱਸਿਓ, ਮੇਰਾ ਤਾਂ ਫੇਵਰੇਟ ਆ। ਠੀਕ ਹੈ ਜੀ, ਸਰਦਾਰ ਸਾਹਿਬ ਨੂੰ ਵੀ ਆਪਾਂ ਡਿਊਟੀ ਤੋਰਤਾ। ਮੂੰਗਫਲੀ ਖਤਮ ਹੋ ਗਈ ਆ, ਮੂੰਗਫਲੀ ਹੋਰ ਪਾ ਲਈਏ ਲਿਫਾਫੇ ਦੇ ਵਿੱਚੋਂ। ਵਾਹਵਾ ਸਾਰੀ ਮੂੰਗਫਲੀ ਟੀਵੀ ਦੇਖਦੇ ਦੇਖਦੇ ਕੁਛ ਨਾ ਕੁਛ ਖਾਂਦੇ ਹੋਈਏ ਹੈ ਨਾ, ਤਾਂ ਜ਼ਿਆਦਾ ਬੈਟਰ ਲੱਗਦਾ ਵਾ। ਠੀਕ ਹੈ, ਸਰਦਾਰ ਸਾਹਿਬ ਫਿਰ ਸ਼ਾਮ ਨੂੰ ਇੱਥੇ ਹੀ ਆਉਣਗੇ ਵਾਪਸ, ਤਾਂ ਉਹ ਵੀ ਤੁਹਾਡੇ ਨਾਲ ਕਰੂੰਗੀ ਸ਼ੇਅਰ। ਫਿਲਹਾਲ ਆਪਾਂ ਲੈ ਕੇ ਜਾਂਦੇ ਹਾਂ ਮੂੰਗਫਲੀ ਅੰਦਰ, ਉਹਨਾਂ ਟਾਈਮ ਬਾਹਰ ਦੇਖ ਕੇ ਆਉਣੇ ਬੱਚੇ ਕੀ ਕਰਦੇ ਆ। ਇਹ ਵੀ ਠੰਡ ਦੇ ਵਿੱਚ ਟਿਕਦੀਆਂ ਨਹੀਂ ਹੈਗੀਆਂ। ਇਹ ਬਾਹਰ ਦਾ ਵਿਊ ਆ ਦੇਖੋ, ਇਹ ਨਹੀਂ ਟਿਕ ਸਕਦੇ ਬੱਚੇ। ਇਹ ਮੇਰਾ ਬ੍ਰਦਰ ਆ, ਉਹਦੇ ਬੱਚੇ ਵੀ ਆਏ ਹੋਏ ਆ, ਤਾਂ ਇਹ ਇੰਜੋਏ। ਉੱਧਰ ਦੇਖੋ ਧੁੰਦ ਵੀ ਬਹੁਤ ਸੰਘਣੀ ਹੈ, ਮੈਨੂੰ ਇਹ ਵੀ ਡਰ ਹੈ ਬਿਮਾਰ ਨਾ ਹੋ ਜਾਣ। ਇੱਧਰ ਵਾਲੀ ਸਾਈਡ ਸਾਡਾ ਪੁਰਾਣਾ ਘਰ ਆ, ਇਹ ਉਹ ਰੂਮ ਆ ਜਿਨ੍ਹਾਂ ਦੇ ਵਿੱਚ ਮੇਰਾ ਬਚਪਨ ਬੀਤਿਆ। ਇਹ ਐਜ਼ it is ਉੱਦਾਂ ਹੀ ਰੱਖੇ ਹੋਏ ਆ। ਤਾਂ ਇੱਧਰ ਇਹ ਘਰ ਜਿਹੜਾ ਹੈਗਾ ਨਿਊ ਬਣਾ ਲਿਆ ਸੀ ਇਹਨਾਂ ਨੇ, ਇਹ ਵੀਰੇ ਦੀ ਮੈਰਿਜ ਤੋਂ ਪਹਿਲਾਂ। ਤਾਂ ਇਹਦਾ ਆਪਾਂ ਤੁਹਾਨੂੰ ਕਿਸੇ ਦਿਨ ਮਤਲਬ ਕਿ ਵਿਊ ਵਗੈਰਾ ਮਤਲਬ ਰਿਵਿਊ ਦੇ ਦਾਂਗੇ। ਸਰਦਾਰ ਸਾਹਿਬ ਦੇ ਵੀ ਆਉਣ ਦਾ ਟਾਈਮ ਹੋ ਗਿਆ।
ਸਾਹਿਬ ਆ ਗਿਆ ਡਿਊਟੀ ਤੋਂ, ਉਹਨਾਂ ਵਾਸਤੇ ਆਪਾਂ ਦੁੱਧ ਗਰਮ ਕਰਦੇ ਹਾਂ। ਇੱਧਰ ਉਹਨਾਂ ਵਾਸਤੇ ਕੁਛ ਖਾਣ ਪੀਣ ਨੂੰ ਰੱਖ ਲਿਆ। ਇੱਕ ਮੈਰਿਜ ਦਾ ਸੱਦਾ ਆਇਆ ਸੀਗਾ, ਇਹ ਵੀ ਉਹਨਾਂ ਨਾਲ ਹੀ ਸ਼ੇਅਰ ਕਰ ਲਾਂਗੇ। ਅਤੇ ਹੋਰ ਕਿਹਦੇ ਕਿਹਦੇ ਪਿੰਡ ਇੱਦਾਂ ਮੂੰਗਫਲੀ ਰਿਉੜੀਆਂ ਆਉਣ ਵੀ ਲੱਗ ਗਏ? ਸਾਡੇ ਪਿੰਡ ਤਾਂ ਆਉਣ ਲੱਗ ਗਏ। ਠੀਕ ਹੈ ਜੀ, ਦੁੱਧ ਉਹਨਾਂ ਨੂੰ ਫੜਾ ਦਈਏ, ਫਿਰ ਮਿਲਦੇ ਹਾਂ। ਇੱਕ ਹੋਰ ਚੀਜ਼ ਆ, ਫਿਰ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ।
ਸਰਦਾਰ ਸਾਹਿਬ ਲੈ ਕੇ ਆਏ ਆ ਗੋਲ ਗੱਪੇ ਆਉਣ ਲੱਗਿਆ, ਕਿਉਂਕਿ ਸਾਡੀ ਫਰਮਾਇਸ਼ ਸੀ ਲੈ ਕੇ ਆਇਓ ਗੋਲ ਗੱਪੇ ਖਾਣ ਵਾਸਤੇ।
ਸ਼ਾਮ ਜਮਾਂ ਢਲ ਗਈ ਆ, ਪਾਪਾ ਰਹਿਰਾਸ ਸਾਹਿਬ ਦਾ ਪਾਠ ਕਰੀ ਜਾਂਦੇ ਆ ਤੇ ਇਹ ਮੈਡਮ ਇੱਧਰ ਫਿਰਦੇ ਆ। ਆਪਾਂ ਅੱਜ ਇੱਕ ਹੋਰ ਨਿਊ ਚੀਜ਼ ਲੈ ਕੇ ਆਏ ਆ, ਤੁਹਾਡੇ ਨਾਲ ਸ਼ੇਅਰ ਕਰਦੇ ਆ। ਇਹ ਇਹ ਵੀ ਸਾਡੀ ਫੈਮਿਲੀ 'ਚ ਪਹਿਲਾਂ ਵੀ ਸੀਗਾ ਆਪਣੇ ਕੋਲੇ, ਉਹ ਖਰਾਬ ਹੋ ਗਿਆ ਸੀਗਾ, ਹੁਣ ਇੱਕ ਹੋਰ ਲੈ ਕੇ ਆਂਦਾ ਆ। ਇਹਦੀ ਅਨਬਾਕਸਿੰਗ ਕਰਦੇ ਆ। ਸਰਦਾਰ ਸਾਹਿਬ ਕਰੋ ਇਹਨੂੰ ਅਨਬਾਕਸ ਹੁਣ। ਆਲੂ ਇਹਦੇ ਪਟਾਕੇ ਪਾ ਲਓ।
ਇਹਦੇ ਪਟਾਕੇ ਕੌਣ ਕੌਣ ਪਾਉਂਦਾ ਰਿਹਾ, ਮੈਨੂੰ ਕਮੈਂਟ ਬਾਕਸ 'ਚ ਦੱਸਿਓ।
ਦੀਦੀ।
ਹੂੰ ਸੋ ਰਾਤ ਤੋਂ ਬਾਅਦ ਆਪਾਂ ਨੇ ਸਵੇਰੇ ਵੀ ਉੱਠ ਕੇ ਖਾਣਾ ਵਗੈਰਾ ਖਾ ਲਿਆ ਸਭ ਨੂੰ ਮਿਲ ਕੇ। ਜੀ ਤਾਂ ਨਹੀਂ ਕਰਦਾ ਸੀ ਆਉਣ ਨੂੰ, ਪਰ ਆਪਾਂ ਨੂੰ ਆਉਣਾ ਪਿਆ। ਠੀਕ ਆ, ਧੁੰਦ ਬਹੁਤ ਜ਼ਿਆਦਾ ਸੰਘਣੀ ਸੀ, ਦੋ ਤਿੰਨ ਦਿਨ ਤੋਂ ਨਾ ਬਹੁਤ ਜ਼ਿਆਦਾ ਧੁੰਦ ਪੈ ਰਹੀ ਆ। ਦਿਨੇ ਵਧੀਆ ਵੈਸੇ ਤਾਂ ਧੁੱਪ ਨਿਕਲ ਆਉਂਦੀ, ਪਰ ਅੱਜ ਨਹੀਂ ਲੱਗਦਾ ਕਿ ਧੁੱਪ ਨਿਕਲੂਗੀ। ਘਰ ਜਾ ਕੇ ਵੀ ਕਾਫੀ ਸਾਰੇ ਕੰਮ ਆ ਜਿਹੜੇ ਕਰਨ ਵਾਲੇ ਹੈਗੇ ਆ, ਉਹ ਵੀ ਤੁਹਾਡੇ ਨਾਲ ਕਰਦੇ ਸ਼ੇਅਰ। ਮੰਮਾ ਵੀ ਵਿਚਾਰੇ, ਉਹਨਾਂ ਦਾ ਵੀ ਜੀਅ ਨਹੀਂ ਲੱਗ ਰਿਹਾ ਹੈਗਾ, ਤਾਂ ਜਾ ਕੇ ਵਿਖਾਉਣੇ ਆ ਆਪਾਂ ਵੀ ਘਰ ਤੋਂ ਥੋੜ੍ਹਾ ਦੂਰ ਆ।
ਸੋ ਫਾਈਨਲੀ ਆਪਾਂ ਆ ਗਏ ਆ ਘਰ ਵਾਪਸ। ਮੰਮਾ ਆਏ ਸੀ, ਸੋ ਘਰ ਹੈ ਨਹੀਂ ਗੇ। ਹਾਂ, ਇੱਧਰ ਮੌਸਮ ਦਾ ਹਾਲ ਦੇਖੋ, ਸਾਰੇ ਪੱਤੇ ਥੱਲੇ ਗਿਰ ਗਏ। ਆ ਜਾਓ ਵੀ, ਆ ਜਾਓ ਥੱਲੇ, ਆ ਜਾਓ। ਸੋ ਬਾਰਿਸ਼ ਅੱਜ ਹਰ ਜਗ੍ਹਾ ਤੇ ਹੋ ਰਹੀ ਹੈਗੀ ਆ, ਤੁਹਾਡੇ ਵੀ ਹੋ ਰਹੀ ਹੋਣੀ ਆ। ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ ਤੁਹਾਨੂੰ ਜਿਹੜਾ ਮੇਰਾ ਵਲੌਗ ਆ ਉਹ ਕਿੱਦਾਂ ਦਾ ਲੱਗਿਆ। ਸੋ ਮੈਂ ਤੁਹਾਨੂੰ ਕਿਹਾ ਸੀ ਕਿ ਆਪਾਂ ਕਿੱਥੇ ਚੱਲੇ ਆ। ਮੈਂ ਗਈ ਸੀ ਜੀ ਆਪਣੇ ਪੇਕੇ ਪਿੰਡ, ਜਿਹੜਾ ਕਿ ਹਰ ਇੱਕ ਕੁੜੀ ਦੇ ਦਿਲ ਦੇ ਬਹੁਤ ਕਰੀਬ ਹੁੰਦਾ ਆ, ਹੈ ਨਾ। ਸੋ ਮੈਂ ਗਈ ਸੀ ਆਪਣੇ ਪੇਕਿਆਂ ਦੇ ਪਿੰਡ, ਉੱਥੇ ਆਪਾਂ ਇੱਕ ਰਾਤ ਲਾਈ ਆ, ਆਪਾਂ ਬਹੁਤ ਇੰਜੋਏ ਕੀਤਾ। ਸਰਦਾਰ ਸਾਹਿਬ ਉੱਥੋਂ ਡਿਊਟੀ ਚਲੇ ਗਏ ਸੀਗੇ, ਤਾਂ ਬੱਚਿਆਂ ਨੇ ਬਹੁਤ ਇੰਜੋਏ ਕੀਤਾ। ਆਉਣ ਨੂੰ ਜੀਅ ਨਹੀਂ ਕਰਦਾ ਸੀਗਾ ਪਿੰਡ ਤੋਂ, ਤਾਂ ਆਪਾਂ ਫਿਰ ਜਾਵਾਂਗੇ ਕਿਉਂਕਿ ਡਿਊਟੀ ਵਾਲੇ ਪਰਸਨ ਆ, ਘਰੇ ਵੀ ਦੇਖਣਾ ਪੈਂਦਾ ਹੈਗਾ, ਫੈਮਿਲੀ ਬਹੁਤ ਛੋਟੀ ਜਿਹੀ ਆ, ਘਰ ਬਾਰੇ ਵੀ ਦੇਖਣਾ ਪੈਂਦਾ, ਉੱਥੇ ਵੀ ਜਾਣਾ ਪੈਂਦਾ। ਸੋ ਪਲੀਜ਼ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਮੇਰੀ ਫੈਮਿਲੀ ਕਿੱਦਾਂ ਦੀ ਲੱਗੀ, ਕਿਉਂਕਿ ਜ਼ਿਆਦਾ ਕੁਛ ਤਾਂ ਤੁਹਾਡੇ ਨਾਲ ਸ਼ੇਅਰ ਮੈਂ ਨਹੀਂ ਕੀਤਾ। ਸੋ ਜਿਹੜਾ ਆਪਣਾ ਵਲੌਗ ਆ ਉਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ।